ਹਾਂਜੀ ਦੋਸਤੋ, ਸਾਹਮਣੇ ਜਿਹੜੀ ਮੱਝ ਦੇਖ ਰਹੇ ਹੋ Pashu mandi dabwali ਤੋਂ, ਇਹਦੀ ਪੂਰੀ ਜਾਣਕਾਰੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਇੱਕ ਵਾਰੀ ਪਹਿਲਾਂ ਮੱਝ ਦੇ ਉੱਤੇ ਨਿਗਾਹ ਮਾਰ ਲਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਨੰਬਰ ਬੋਲੋ ਜੀ।
ਨਾਮ ਬਲਜਿੰਦਰ ਸਿੰਘ ਹੈ ਜੀ। ਕੰਟੈਕਟ ਨੰਬਰ 70157 15827।
70157 15827।
15827। ਹਾਂਜੀ।
ਤੇ ਪਿੰਡ ਕਿਹੜਾ ਵੀਰੇ?
ਪਿੰਡ ਆਪਣਾ ਕਾਲਾਂ ਵਾਲੀ ਹੈ ਜੀ, ਹਰਿਆਣੇ ਚ, ਜ਼ਿਲ੍ਹਾ ਸਰਸਾ।
ਠੀਕ ਹੈ, ਡੱਬਵਾਲੀ ਦੇ ਨੇੜੇ ਹੀ ਹੈਗਾ?
ਹਾਂਜੀ, ਨੇੜੇ ਹੈ ਜੀ, ਡੱਬਵਾਲੀ ਤੋਂ 35 ਕਿਲੋਮੀਟਰ ਹੈ ਜੀ।
ਠੀਕ ਹੈ। ਤੇ ਮੱਝ ਦੀ ਡਿਟੇਲ, ਸੂਆ ਕਿਹੜਾ ਹੈਗਾ?
ਸੂਆ ਦੂਸਰਾ ਜੀ।
ਦੂਜਾ ਸੂਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰੇ?
ਸੂਈ ਨੂੰ ਜੀ ਅੱਜ ਜੀ 18 ਦਿਨ ਹੋ ਗਏ।
18 ਦਿਨ ਹੋ ਗਏ।
ਹਾਂਜੀ।
ਕੱਟਾ ਹੈ ਪਿੱਛੇ ਕਿ ਕੱਟੀ?
ਪਿੱਛੇ ਕੱਟਾ ਜੀ।
ਕੱਟਾ।
ਹਾਂਜੀ।
ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਜੀ ਇਸ ਟਾਈਮ ਮੌਕੇ ਤੇ 19 ਕਿਲੋ ਤਿਆਰ ਹੈ ਜੀ।
19 ਕਿਲੋ ਦੁੱਧ ਤਿਆਰ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਜਮਾ ਮਿਣ ਕੇ ਡੱਬਾ ਮਾਰ ਕੇ?
ਜਮਾ ਜਮਾ ਮਿਣ ਕੇ ਜੀ।
ਠੀਕ ਹੈ। ਤੇ ਥਣ ਥੁਣ ਵੀ ਵਧੀਆ ਸਾਫ਼ ਹੈ ਹਨਾ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ। ਤੇ ਮੁੱਲ ਕੀ ਕਰਦੇ ਹੋ ਵੀਰੇ?
ਮੁੱਲ ਇਹਦਾ 2 ਲੱਖ ਹੈ ਜੀ।
2 ਲੱਖ ਕਰਦੇ ਹੋਗੇ?
ਹਾਂਜੀ ਹਾਂਜੀ।
ਮੰਡੀ ਤੇ ਲੱਗਿਆ ਕੁਛ?
ਮੰਡੀ ਤੇ ਜੀ 1,60,000 ਲਾ ਰਹੇ ਆ।
1.60।
ਹਾਂਜੀ।
ਤੇ ਅਖੀਰ ਕਿੱਥੋਂ ਤੱਕ ਛੱਡ ਦੋਗੇ?
ਅਖੀਰ ਜੀ 75 ਤੱਕ ਦੇ ਦਾਂਗੇ ਜੀ।
1.75 ਤੱਕ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਵਪਾਰ ਦਾ ਕੰਮ ਹੈ ਵੀਰੇ?
ਵਪਾਰ ਦਾ ਕੰਮ ਹੈ ਜੀ।
ਅੱਜ ਕਿੰਨੇ ਲੈ ਕੇ ਆਏ ਇੱਥੇ?
ਅੱਜ ਚਾਰ ਡੰਗਰ ਲੈ ਕੇ ਆਏ ਜੀ।
ਚਾਰ।
ਹਾਂਜੀ।
ਗਾਵਾਂ ਹੀ ਗਾਵਾਂ, ਮੱਝਾਂ ਮੱਝਾਂ?
ਮੱਝਾਂ ਹੀ ਹੈ ਜੀ।
ਠੀਕ ਹੈ। ਤੇ ਉਹ ਗਾਵਾਂ ਮੱਝਾਂ ਦੋਵਾਂ ਦਾ ਵਪਾਰ ਕਰਦੇ ਹੋ?
ਹਾਂ, ਦੋਨਾਂ ਦਾ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਹਰ ਦੀਆਂ ਸਟੇਟਾਂ ਦੇ ਆਉਂਦੇ ਆ ਬੰਦੇ?
ਹਾਂਜੀ, ਆਉਂਦੇ ਆ ਜੀ, ਯੂਪੀ ਐਮਪੀ ਦੇ ਆਉਂਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਨੰਬਰ ਵੀਰੇ ਫੇਰ ਬੋਲ ਦਿਓ ਇੱਕ ਵਾਰੀ।
ਨੰਬਰ 70157 ਜੀ, 15827।
ਠੀਕ ਹੈ। ਤੇ ਮਾੜਾ ਜਿਹਾ ਜਾਣਕਾਰੀ ਦੇ ਦਿਓ, ਜੇ ਕੋਈ ਬੰਦਾ ਬਾਹਰ ਦਾ ਆਉਂਦਾ ਹੈ, ਰਹਿਣ ਦਾ ਤੇ ਪਸ਼ੂ ਭੇਜਣ ਭੂਜਣ ਦੀ ਜ਼ਿੰਮੇਵਾਰੀ ਲੈਂਦੇ ਹੋ?
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਪੂਰਾ ਉਹ ਹੈ ਜੀ, ਪ੍ਰਬੰਧ ਹੈ ਜੀ, ਕੋਈ ਦਿੱਕਤ ਨਹੀਂ ਆਉਂਦੀ।
ਘਰੇ ਵੀ ਹੁੰਦੇ ਹੋਣਗੇ ਵਧੀਆ ਹਨਾ?
ਹਾਂਜੀ ਹਾਂਜੀ, ਪਸ਼ੂ ਹਰ ਟਾਈਮ 15-16 ਪਸ਼ੂ ਖੜੇ ਰਹਿੰਦੇ ਹਾਂਜੀ।
ਹੁੰਦੇ ਹੈਗੇ। ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਓਕੇ।
ਹਾਂਜੀ ਦੋਸਤੋ, ਡਿਟੇਲ ਬਾਈ ਨੇ ਪੂਰੀ ਦੇਤੀ, ਨੰਬਰ ਵੀ ਦੇਤਾ ਜੀ। ਹੋਰ ਗਾਵਾਂ ਮੱਝਾਂ ਦੀ ਜਾਣਕਾਰੀ ਜੇ ਤੁਸੀਂ ਲੈਣੀ ਆ ਤਾਂ ਬਾਈ ਨਾਲ ਕੰਟੈਕਟ ਕਰਕੇ WhatsApp ਤੇ।
ਚਲਾਵਾਂ?
ਤੇ ਹਾਂ ਬਾਈ, ਚਲਾ ਕੇ ਦਿਖਾ ਦਿਓ WhatsApp। ਬਾਈ WhatsApp number ਹੀ ਦਿੱਤਾ ਨਾ ਜੀ?
ਹਾਂ, WhatsApp number ਹੈ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਦੋਸਤੋ, WhatsApp number ਬਾਈ ਨੇ ਦਿੱਤਾ ਹੋਇਆ ਹੈਗਾ। ਮੱਝ ਤੁਹਾਨੂੰ ਚਲਾ ਕੇ ਦਿਖਾ ਰਹੇ ਹੈਗੇ ਹਨਾ। ਦੂਜਾ ਸੂਆ ਤੇ ਦੁੱਧ ਵੀ ਬਾਈ ਨੇ 18-19 ਲੀਟਰ ਬਾਈ ਨੇ ਕਿਹਾ ਹੋਇਆ ਹੈਗਾ।
ਵੀਰੇ ਪਾਸੇ ਹਟੇ।
ਇੱਕ ਵਾਰੀ ਮੱਝ ਦਾ
ਖੜ ਜਾ ਬਾਬਾ, ਖੜ ਜਾ।
ਅਡਰ ਦੇਖ ਲਓ ਜੀ, ਬਹੁਤ ਹੀ ਸੋਹਣਾ ਸ਼ਾਨਦਾਰ ਖੁੱਲਾ ਅਡਰ ਹੈਗਾ। ਬਾਕੀ ਜਾਣਕਾਰੀ ਬਾਈ ਨੇ ਸਾਰੀ ਦੇ ਹੀ ਦਿੱਤੀ। ਨੰਬਰ ਸਕਰੀਨ ਤੇ ਚੱਲ ਰਿਹਾ ਵੀਰੇ ਦਾ, ਕਰਕੇ ਗੱਲਬਾਤ ਤੁਸੀਂ ਮੱਝ ਦਾ ਸੌਦਾ ਕਰ ਸਕਦੇ ਹੋ ਜੇ ਅੱਜ ਇੱਥੋਂ ਨਾ ਵਿਕੀ। ਤੇ ਬਾਕੀ ਉਹ ਗਾਹਕ ਲਗਾਤਾਰ ਲੱਗੀ ਜਾਂਦਾ, ਮੈਨੂੰ ਨਹੀਂ ਲੱਗਦਾ ਵੀ ਅੱਜ ਇੱਥੋਂ ਮੱਝ ਇਹ ਵਾਪਸ ਘਰੇ ਮੁੜ ਕੇ ਜਾਣੀ ਹੈ।